ਅਸੀਂ ਸਰਕਾਰ ਦਾ ਵਿਰੋਧ ਕਰਾਂਗੇ। ਇਹ ਜ਼ਮੀਨ ਨੂੰ ਕਿਸੇ ਹੱਦ ਤੱਕ ਇਹਨਾਂ ਘਰਾਂ ਨੂੰ ਢਾਉਣ ਨਹੀਂ ਦਿੱਤਾ ਜਾਊਗਾ। ਪਹਿਲਾਂ ਵੀ ਇਸ ਪਰਿਵਾਰਾਂ ਦੀ ਜਿਹੜੀ ਜ਼ਮੀਨ ਸੀਗੀ ਉਹ ਰੋਕੀ ਗਈ ਆ, ਪਰ ਜੇ ਅੱਜ ਇਹ ਜ਼ਮੀਨ ਇਹਨਾਂ ਤੋਂ ਲਈ ਜਾਂਦੀ, ਖੋਹੀ ਜਾਂਦੀ ਹੈ, ਪਰਿਵਾਰ ਕਿੱਧਰ ਨੂੰ ਜਾਣਗੇ? ਵੀਰੋ, ਘਰ ਇੱਕ ਵਾਰੀ ਬਣਦਾ ਆ। ਇਹ ਜਾਇਦਾਦ ਜ਼ਮੀਨਾਂ ਜਿਹੜੀਆਂ ਆ, ਸਾਨੂੰ ਕਿਸੇ ਨੇ ਦਾਨ ਨਹੀਂ ਕੀਤੀਆਂ, ਇਹ ਸਾਡੇ ਪੁਰਖਿਆਂ ਦੀ ਵਿਰਾਸਤ ਹੈ, ਇਹ ਸਾਡੇ ਬਜ਼ੁਰਗਾਂ ਦੀ ਬਣਾਈ ਹੋਈ ਜਾਇਦਾਦ ਆ। ਇਸ ਨੂੰ ਜਿਹੜਾ ਆ ਇਸ ਤਰ੍ਹਾਂ ਨਹੀਂ ਛੱਡਿਆ ਜਾਵੇਗਾ। ਸੋ ਆਪਣੇ ਕੋਲ ਹੋਰ ਵੀ ਬਹੁਤ ਸਾਰੇ ਬੁਲਾਰੇ ਆ ਜਿਹੜੇ ਆਗੂ ਪਹੁੰਚੇ ਹੋਏ ਆ। ਆਪਾਂ ਦੋ ਦੋ ਮਿੰਟ ਦਾ ਸਮਾਂ ਦੇ ਕੇ ਫਿਰ ਟਰੈਕਟਰ ਜਿਹੜਾ ਮਾਰਚ ਆ, ਰੋਡ ਸ਼ੋਅ ਆਪਾਂ ਕੱਢਣਾ ਆ। ਤੇ ਮੈਂ ਅਗਲੇ ਬੁਲਾਰੇ ਜਿਹੜੇ ਆ ਕਿ ਉਹ ਵੀ ਆਪਣੇ ਜਿਹੜੇ, ਸੋ ਉਹਨਾਂ ਤੋਂ ਪਹਿਲਾਂ ਸਰਦਾਰ ਬਲਵਿੰਦਰ ਸਿੰਘ ਜੀ ਭੁੱਲਰ ਸਾਹਿਬ, ਕਿਰਤੀ ਕਿਸਾਨ ਯੂਨੀਅਨ ਸੂਬਾ ਆਗੂ, ਉਹ ਵੀ ਸਾਡੇ ਵਿੱਚ ਆ। ਉਹ ਵੀ ਦੋ ਚਾਰ ਮਿੰਟ ਦੀ ਸਾਂਝ ਪਾਉਣੀ। ਆਪਾਂ ਦੋ ਦੋ ਮਿੰਟ ਦਾ ਸਮਾਂ ਦੇ ਕੇ ਜਿਹੜਾ ਆ ਫਿਰ ਆਪਾਂ ਅੱਗੇ ਨੂੰ ਵਧਣਾ ਆ ਔਰ ਸਾਰਿਆਂ ਨੂੰ ਪਿਆਰ ਦੇ ਨਾਲ ਚੱਲਣਾ। ਤੇ ਭੁੱਲਰ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ। ਧੰਨਵਾਦ ਜੀ।
ਜਥੇਬੰਦੀਆਂ
ਪੰਜਾਬ ਨਾਲ ਪਹਿਲਾਂ ਵੀ ਕੇਂਦਰ ਵੱਲੋਂ ਜਾਂ ਜਿਹੜੀਆਂ ਪਹਿਲਾਂ ਵੀ ਸਰਕਾਰਾਂ ਰਹੀਆਂ, ਪੰਜਾਬ ਦੇ ਲੋਕਾਂ ਨਾਲ ਹਮੇਸ਼ਾ ਹੀ ਉਹਨਾਂ ਨੇ ਬੇਇਨਸਾਫੀ ਕੀਤੀ ਤੇ ਇਸ ਵਾਰ ਜਿਹੜੀ ਬੇਇਨਸਾਫੀ ਦੀ ਆ ਉਹ ਹੱਦੋਂ ਵੱਧ ਜਿਹੜੀ ਆ ਗੱਲ ਪਹੁੰਚ ਗਈ ਆ, ਕਿਉਂਕਿ ਸਿੱਧੇ ਤੌਰ ਤੇ ਅੱਗੇ ਤਾਂ ਜ਼ਮੀਨ ਲੋਕਾਂ ਦੀ ਐਕਵਾਇਰ ਕੀਤੀ ਜਾਂਦੀ ਸੀ ਸਰਕਾਰ ਕਿਸੇ ਪਰਪਜ਼ ਲਈ ਤੇ ਉਹਨਾਂ ਨੂੰ ਵਾਜਬ ਜ਼ਮੀਨ ਦਾ ਮੁੱਲ ਦਿੰਦੀ ਸੀ, ਵਾਜਬ ਨਹੀਂ ਸੀ ਤਾਂ ਘੱਟੋ ਘੱਟ ਕੁਝ ਨਾ ਕੁਝ ਤਾਂ ਦਿੰਦੀ ਸੀ।
ਇਕੱਠੀਆਂ ਹੋ ਕੇ ਆਏ ਆ, ਕਿਉਂਕਿ ਜੋ ਲੈਂਡ ਪੂਲਿੰਗ ਸਕੀਮ ਸਰਕਾਰ ਨੇ ਨਵੀਂ ਤੋਂ ਨਵੀਂ ਸਕੀਮ ਲੋਕਾਂ ਨੂੰ ਲੁੱਟਣ ਦੀ ਬਣਾ ਰਿਹਾ, ਉਸ ਪ੍ਰਬੰਧ ਦੇ ਖਿਲਾਫ ਆਪਾਂ ਅੱਜ ਪੂਰੇ ਪੰਜਾਬ ਤੇ ਪੂਰੇ ਦੇਸ਼ ਦੇ ਵਿੱਚ ਸਰਕਾਰ ਦਾ ਵਿਰੋਧ ਕਰ ਰਹੇ ਹਾਂ।
ਲੇਕਿਨ ਇਸ ਵਾਰ ਸਰਕਾਰ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਉਸ ਨੇ ਸਿੱਧੇ ਤੌਰ ਤੇ ਜ਼ਮੀਨਾਂ ਨੂੰ ਹੜੱਪਣ ਦਾ ਪ੍ਰੋਗਰਾਮ ਜਿਹੜਾ ਬਣਾ ਲਿਆ, ਬਿਨਾਂ ਕੁਝ ਪੈਸਾ ਦਿੱਤਿਆਂ, ਬਿਨਾਂ ਕੁਝ ਉਸ ਦਾ ਮੁਆਵਜ਼ਾ ਦਿੱਤਿਆਂ ਜ਼ਮੀਨ ਲੈ ਕੇ ਉਸ ਦਾ ਅੱਠ ਕਨਾਲ ਜ਼ਮੀਨ ਦਾ ਇੱਕ ਏਕੜ ਦਾ ਸਿਰਫ ਦੋ ਕਨਾਲ ਕਿਸਾਨ ਨੂੰ ਦੇਣੀ ਆ ਤੇ ਛੇ ਕਨਾਲ ਜਿਹੜੀ ਆ ਮੁਫਤ ਦੇ ਵਿੱਚ ਹੜੱਪਣ ਦਾ ਪ੍ਰੋਗਰਾਮ ਤੈਅ ਕਰ ਲਿਆ।
ਸੋ ਆਓ ਧਿਆਨ ਦਈਏ ਥੋੜਾ ਜਿਹਾ ਚਾਹ ਪਾਣੀ ਵੱਲੋਂ ਹਟ ਕੇ ਤੇ ਜੋ ਆਪਣਾ ਅਸਲੀ ਅੱਜ ਮੁੱਦਾ ਉਹਦੇ ਤੇ ਆਪਾਂ ਸਾਰੇ ਵਿਚਾਰ ਵਟਾਂਦਰੇ ਕਰੀਏ। ਆਓ ਸਾਰੇ ਗੱਜ ਕੇ ਫਤਿਹ ਬੁਲਾਈਏ।
ਮੈਂ ਪੰਜਾਬ ਨੂੰ ਖਤਮ ਕਰਨ ਦੀ ਨੀਤੀ ਚੱਲਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਮਝਦਾ ਕਿ ਪੰਜਾਬ ਨੂੰ ਹੌਲੀ ਹੌਲੀ ਕਰਕੇ ਹੜੱਪ ਖਤਮ ਕਰਨ ਦਾ ਯਤਨ ਕੀਤਾ ਜਾ ਰਿਹਾ।
ਕਿਉਂਕਿ ਸਰਕਾਰਾਂ ਹਮੇਸ਼ਾ ਲੰਮੇ ਸਮੇਂ ਤੋਂ ਮੁਗਲ ਰਾਜ ਤੋਂ ਲੈ ਕੇ ਅੱਜ ਤੱਕ ਵੱਖ-ਵੱਖ ਸਮਿਆਂ ਦੇ ਸਰਕਾਰਾਂ ਕਿਸਾਨ ਮਜ਼ਦੂਰ ਨੂੰ ਲੁੱਟਦੀਆਂ ਰਹੀਆਂ।
ਮੈਂ ਤੁਹਾਨੂੰ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਕਿ ਦੋ ਹਜ਼ਾਰ ਗਿਆਰਾਂ ਵਿੱਚ ਪੰਜਾਬ ਦੀ ਆਬਾਦੀ ਦੋ ਕਰੋੜ ਪਚੱਤਰ ਲੱਖ ਸੀ ਤੇ ਅੱਜ ਆਬਾਦੀ ਹੈਗੀ ਆ ਅਪਰੋਕਸੀਮੇਟਲੀ ਤਿੰਨ ਕਰੋੜ ਇੱਕੀ ਲੱਖ, ਛਿਆਲੀ ਲੱਖ ਬੰਦਾ ਵਧਿਆ। ਤੇ ਅਸੀਂ ਇਹ ਵੀ ਕਹਿੰਦੇ ਆ ਕਿ ਸਾਡੇ ਨੌਜਵਾਨ ਪੰਜਾਬ ਦੇ ਲੋਕ ਰੁਜ਼ਗਾਰ ਦੀ ਖਾਤਰ ਵਿਦੇਸ਼ਾਂ ਵੱਲ ਜਾ ਰਿਹਾ ਹੈ ਤੇ ਲਗਭਗ ਵੀਹ ਲੱਖ ਜਿਹੜਾ ਲੋਕ ਆ ਉਹ ਪੰਜਾਬ ਦੇ ਬਾਹਰ ਜਾ ਚੁੱਕੇ ਆ।
ਮੁਗਲ ਰਾਜ ਦੀਆਂ ਜਗ੍ਹਾ ਪੁੱਟੀਆਂ ਗਈਆਂ ਤੇ ਅੰਗਰੇਜ਼ ਸਰਕਾਰ ਆ ਗਈ। ਜਦੋਂ ਥੋੜਾ ਜਿਹਾ ਚਿਰ ਚਾਲੀ ਪੰਤਾਲੀ ਸਾਲ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ,
ਵੀਹ ਲੱਖ ਉਹ ਤੇ ਛਿਆਲੀ ਇਹ, ਛਿਆਹਠ ਲੱਖ ਬੰਦਾ ਪੰਜਾਬ ਚੋਂ ਕਿੱਥੋਂ ਆ ਗਿਆ, ਕੌਣ ਲੈ ਕੇ ਆ ਰਿਹਾ? ਕੀ ਪੰਜਾਬ ਦੇ ਅਸਲ ਜਿਹੜੇ ਲੋਕ ਨੇ, ਅਸਲ ਵਾਰਸ ਨੇ ਇੱਥੋਂ ਦੇ ਰਹਿਣ ਵਾਲੇ, ਉਹਨਾਂ ਲੋਕਾਂ ਨੂੰ ਖਤਮ ਕਰਨ ਦੀ ਇੱਕ ਬਹੁਤ ਵੱਡੀ ਸਾਜ਼ਿਸ਼ ਆ।
ਉਹ ਵੀ ਸਾਡੇ ਆਪਦਿਆਂ ਨੇ ਫੁੱਟ ਦਾ ਸ਼ਿਕਾਰ ਹੋ ਗਏ ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਚੱਲਦਾ ਬਣਿਆ
ਮੈਂ ਸਮਝਦਾ ਕਿ ਜਿਸ ਤਰ੍ਹਾਂ ਦਾ ਇਜ਼ਰਾਈਲ ਗਾਜ਼ਾ ਨੂੰ ਉੱਥੋਂ ਦੇ ਲੋਕਾਂ ਨੂੰ ਕੱਢ ਕੇ ਉਸ ਜਗ੍ਹਾ ਤੇ ਕਬਜ਼ਾ ਕਰਨਾ ਚਾਹੁੰਦਾ ਹੈ, ਮੈਂ ਸਮਝਦਾ ਕਿ ਕੇਂਦਰ ਦੀ ਜਾਂ ਕੁਝ ਇਸ ਤਰ੍ਹਾਂ ਦੀ ਤਾਕਤਾਂ ਦੀ ਇੱਕ ਸਾਜ਼ਿਸ਼ ਆ ਕਿ ਬਾਹਰਲੇ ਲੋਕਾਂ ਨੂੰ ਇੱਥੇ ਵਸਾ ਕੇ ਇੱਥੋਂ ਦੇ ਜਿਹੜੇ ਅਣਖੀ ਪੰਜਾਬੀ ਲੋਕ ਆ ਉਹਨਾਂ ਨੂੰ ਇੱਥੋਂ ਬਾਹਰ ਕੱਢ ਕੇ ਜਾਂ ਘੱਟ ਗਿਣਤੀ 'ਚ ਕਰ ਲਿਆ ਕੇ ਉਹਨਾਂ ਨੂੰ ਬੇਇੱਜ਼ਤ ਕਰਕੇ ਇੱਥੋਂ ਦੀਆਂ ਸਰਕਾਰਾਂ ਆਪਣੀਆਂ ਬਣਾ ਕੇ ਇਹਨਾਂ ਨੂੰ ਖਦੇੜਨ ਦਾ ਇੱਕ ਯਤਨ ਹੋ ਰਿਹਾ, ਜਿਹੜਾ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਕਾਮਯਾਬ ਨਹੀਂ ਹੋਣ ਦਿਆਂਗੇ।
ਤੇ ਅੰਗਰੇਜ਼ ਹਕੂਮਤ ਨੇ ਅਠਾਰਾਂ ਸੌ ਉਣੰਜਾ ਦੇ ਵਿੱਚ ਆ ਗਏ, ਆਪਦੀਆਂ ਜੜ੍ਹਾਂ ਮਜ਼ਬੂਤ ਕੀਤੀਆਂ ਤੇ ਚਲਦਿਆਂ ਚਲਦਿਆਂ ਬੜੀਆਂ ਲਹਿਰਾਂ ਚੱਲੀਆਂ ਅੰਗਰੇਜ਼ ਸਰਕਾਰ ਦੇ ਖਿਲਾਫ। ਵੱਖ-ਵੱਖ ਲਹਿਰਾਂ ਨੇ ਪਗੜੀ ਸੰਭਾਲ ਜੱਟਾ ਲਹਿਰ, ਬੱਬਰ ਅਕਾਲੀ ਲਹਿਰ, ਨਾਮਧਾਰੀ ਕੂਕਾ ਲਹਿਰ, ਜਿਨ੍ਹਾਂ ਨੇ ਬਹੁਤ ਵੱਡੀਆਂ ਲੜਾਈਆਂ ਲੜੀਆਂ।
ਹਰ ਹਾਲਤ ਦੇ ਵਿੱਚ ਹਰ ਤਰ੍ਹਾਂ ਦੀ ਜਿਹੜੀ ਜੰਗ ਆ ਉਹ ਲੜਾਂਗੇ। ਇਹ ਜਿਹੜੀਆਂ ਸਕੀਮਾਂ ਲੁੱਟਣ ਵਾਲੀਆਂ, ਇਹਨੂੰ ਕਾਮਯਾਬ ਨਹੀਂ ਹੋਣ ਦਿਆਂਗੇ। ਧੰਨਵਾਦ।
ਫਾਂਸੀਆਂ ਦੇ।